ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਟਾਈਮ ਹੈ ਜੀ ਸਵੇਰ ਦਾ ਤੇ ਇੱਧਰ ਆਪਾਂ ਨੇ ਬਣਾਈ ਹੈ ਚਾਹ।
ਵਿਚਾਲੇ ਹੀ ਖੜ ਗਏ।
ਦਮਨ ਨੂੰ ਰੋਣਾ ਆ ਰਿਹਾ, ਦਮਨ ਨੂੰ ਗਰਮੀ ਬਹੁਤ ਲੱਗ ਰਹੀ। ਦਮਨ ਕਹਿੰਦੀ ਸਵੇਰੇ ਹੀ ਏਸੀ ਲਾ ਦਿਓ। ਟਾਈਮ ਹਜੇ 10 ਵਜੇ ਨੇ ਤੇ ਕਹਿੰਦੀ ਬਸ ਹੁਣੇ ਹੀ ਏਸੀ।
ਬਿਲਕੁਲ ਹਵਾ ਨਹੀਂ ਆ ਰਹੀ।
ਕੂਲਰ ਹੀ ਲਾ ਰੱਖਿਆ ਪਰ ਇਹਨੇ ਰੌਲਾ ਹੀ ਪਾ ਰੱਖਿਆ, ਹਵਾ ਬਿਲਕੁਲ ਨਹੀਂ ਆਉਂਦੀ ਹੈਗੀ।
ਮੰਮਾ, ਫਿਰ ਤੋਂ ਖੜੇ ਹੋ ਸੱਚੀ।
ਕਹਿੰਦੀ ਏਸੀ ਲਾ ਦਿਓ ਸਵੇਰੇ ਹੀ। ਹੈਂ?
ਨਹਾਓ ਪਹਿਲਾਂ, ਨਹਾ ਕੇ ਦੇਖੋ, ਪੱਖੇ ਦੀ ਹਵਾ ਵੀ ਏਸੀ ਤੋਂ ਘੱਟ ਨਹੀਂ ਲੱਗਣੀ।
ਹਾਂ।
ਠੀਕ ਹੈ ਨਾ?
ਕਿਵੇਂ ਦੇ ਬੱਚੇ ਹੋ ਗਏ, ਕਿੰਨੇ ਸੋਹਲ ਹੋ ਗਏ ਨੇ, ਦੇਖ ਲਓ, ਹੈਂ। ਇੱਕ ਆਪਾਂ ਹੀ ਸਾਰਾ ਦਿਨ ਕਣਕਾਂ 'ਚ ਉੱਥੇ ਜਦੋਂ ਕਣਕ ਵੱਢਣੀ, ਕਦੇ ਚਾਹ ਦੇ ਆ, ਕਦੇ ਪਾਣੀ ਗਰਮੀ 'ਚ।
ਹੋਰ।
ਤੇ ਤੁਸੀਂ?
ਉਹ ਬੰਬ ਬੋਲੇ ਪਏ ਨੇ ਉਹਨਾਂ ਦੇ।
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Welcome to our Bassi Family channel. ਤੇ ਅੱਜ ਦਾ ਦਿਨ ਸ਼ੁਰੂਆਤ ਇੱਥੋਂ ਹੋ ਰਹੀ ਹੈ ਕਿ ਨਹਾਈ ਧੋਈ ਕਰੋ।
ਹਾਂ।
ਇੱਧਰ ਏਸੀ ਚਲਾਉਣ ਨੂੰ ਕਹਿ ਰਹੇ ਨੇ, ਮੈਂ ਕਿਹਾ ਏਸੀ ਠੀਕ ਹੈ, ਅੱਧਾ ਘੰਟਾ ਤੈਨੂੰ ਨਾ ਵੈਸੇ ਨਾਰਮਲ ਹੋ ਜਾਊਗਾ ਨਹਾਉਣ ਤੋਂ ਬਾਅਦ ਨਾ, ਅੱਧਾ ਘੰਟਾ ਵੈਸੇ, ਅੱਧੇ ਘੰਟੇ ਬਾਅਦ ਏਸੀ ਲਾ ਕੇ ਆਪਣਾ ਕੰਮ ਕਰ ਲਓ, ਠੀਕ ਹੈ?
ਫਿਰ ਆਪਣਾ ਟਿਊਸ਼ਨ ਦਾ ਪੜ੍ਹਾਈ ਤੇ ਦੂਜੀ।
ਪੜ੍ਹੋ। ਠੀਕ ਹੈ ਨਾ? ਤੁਹਾਡੇ ਕੋਲ ਕੋਈ ਹੋਰ ਕੰਮ ਨਹੀਂ ਹੈਗਾ, ਕਿਸੇ ਤੁਸੀਂ ਰੋਟੀ ਬਣਾਉਣ ਨਹੀਂ ਜਾਣਾ, ਕਿਤੇ ਚਾਹ ਬਣਾਉਣ ਨਹੀਂ ਜਾਣਾ, ਕਿਤੇ ਕੋਈ ਝਾੜੂ ਲਾਉਣਾ, ਕੋਈ ਪੋਚਾ ਲਾਉਣਾ, ਸਾਰਾ ਕੰਮ ਤੁਸੀਂ ਅੱਛਾ, ਕਰਦੀ ਹੈ।
ਨਹੀਂ ਨਹੀਂ, ਝਾੜੂ ਪੋਚਾ ਕਰਦੀ ਹੈ। ਇਹ ਭੁੱਲ ਜਾਓ, ਝਾੜੂ ਪੋਚਾ ਮੇਰਾ ਪੁੱਤ ਕਰਦਾ ਹੈ।
ਚਲੋ ਠੀਕ ਹੈ।
ਹਾਂ, ਚਲੋ ਜਾਓ ਤੁਸੀਂ।
ਚੱਲਦਾ ਜੀ ਆਫਿਸ।
ਅੱਛਾ, ਦੁਪਹਿਰੇ ਫਿਰ ਚੌਲ ਬਣਾਉਂਗੀ, ਆ ਜਿਓ ਖਾਣ। ਅੱਜ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ।
दोपहर भात चावल खाएंगे?
ਨਹੀਂ,
दाल भात खाएंगे?
ਦਾਲ ਭਾਤ ਨਹੀਂ, ਨਮਕੀਨ ਚੌਲ ਤੇ ਦਹੀਂ। ਠੀਕ ਹੈ, ਬਾਏ। ਜਾਂਦੇ ਜਾਂਦੇ ਇੱਕ ਵਾਰੀ ਮੋਟਰ ਚਲਾ ਦਿਓ ਜ਼ਰੂਰ। ਚਲੋ ਦਮਨ, ਹੁਣ ਅਸੀਂ ਆਪਣੇ ਕੰਮ ਕਰੀਏ ਸਟਾਰਟ। ਦਮਨ ਨੇ ਵੈਸੇ ਇਧਰੋਂ ਸਫਾਈ ਕਰਤੀ ਹੈ ਤੇ ਇਧਰੋਂ ਵੀ ਕਰਤਾ। ਚਾਦਰ ਨਹੀਂ ਵਿਛਾਈ ਦਮਨ ਚੰਗੀ ਤਰ੍ਹਾਂ। ਨਹੀਂ ਵਿਛੀ ਚਾਦਰ, ਝਾੜੀ ਨਹੀਂ ਹੈਗੀ ਚਾਦਰ। ਦਮਨ ਨੇ ਐਂ ਹੀ ਸੈੱਟ ਕਰਤੀ।
ਝਾੜੀ ਹੈ, ਸੌਂਹ ਲੱਗੇ।
ਨੋ।
ਬੈੱਡ ਦੇ ਵਿੱਚ ਨਹੀਂ ਵਾੜੀ।
ਨੋ, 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 ਨੋ। ਚਲੋ ਤੁਸੀਂ ਨਹਾ ਕੇ ਆਓ, ਜਾਓ, ਗਰਮੀ ਨਾਲ ਤੁਹਾਡਾ ਬੁਰਾ ਹਾਲ ਹੋਇਆ ਪਿਆ। ਤੇ ਆ ਆਪਾਂ ਨੇ ਚਾਦਰ ਧੋ ਧੂ ਕੇ ਵਿਛਾਤੀਆਂ ਤੇ ਇੱਧਰ ਮੰਮੀ ਦਾ ਬੈਗ ਪਿਆ, ਮੰਮੀ ਕੱਪੜੇ ਲੈ ਕੇ ਨਹੀਂ ਗਏ। ਆਹ ਕੱਪੜੇ ਕੀ ਰਹਿ ਗਿਆ ਹੁਣ? ਹੈੱਡਫੋਨ ਰਹਿ ਗਏ। ਤੁਸੀਂ ਕੋਈ ਨਾ ਕੋਈ ਭੁੱਲ ਹੀ ਜਾਇਆ ਕਰੋ।
ਬਸ ਨਹੀਂ ਆ।
ਐਂ ਹੀ ਹੈ।
ਹੈੱਡਫੋਨ ਰਾਤ
ਅੱਜ ਮੈਂ ਬੈਗ ਵੀ ਖੁੱਲਾ ਪਿਆ ਪਿੱਛੇ। ਹੋਰ ਜਾਂ ਦਫ਼ਤਰ ਚੱਲੇ, ਤੁਹਾਨੂੰ ਪਤਾ ਨਹੀਂ ਮੇਰਾ ਬੈਗ ਖੁੱਲਾ ਏ। ਨਮਨ, ਅੱਜ ਆਪਾਂ ਚੱਲਾਂਗੇ ਉੱਥੇ ਜਿੱਥੇ ਤੂੰ ਤੇ ਪ੍ਰਨੀਤ ਗਏ ਸੀ ਰੈਸਟੋਰੈਂਟ। ਆਪਾਂ ਕੋਲਡ ਕਾਫੀ ਪੀ ਕੇ ਆਵਾਂਗੇ, ਠੀਕ ਹੈ? ਮਿਲਦੀ ਹੈ ਨਾ? ਮਿਲਦੀ ਹੈ ਹੋਣੀ ਆਬਵੀਅਸਲੀ ਹੈ। ਚਲੋ ਠੀਕ ਹੈ, ਪੱਕਾ ਪੱਕਾ। ਤੇ ਇੱਕ ਆਪਾਂ ਨੇ ਥੋੜ੍ਹਾ ਜਿਹਾ ਸਮਾਨ ਲੈ ਕੇ ਨਾ ਬੱਚਿਆਂ ਨੂੰ ਵੰਡ ਕੇ ਆਉਣਾ, ਠੀਕ ਹੈ? ਆਪਾਂ ਛੋਟੀਆਂ ਬੋਤਲਾਂ ਲੈ ਲਾਂਗੇ। ਹੈਂ? ਅਤਰ ਉਹ ਲੈ ਲਾਂਗੀ, ਉਹ ਆਪਣਾ ਜਿਹੜਾ ਜੀਰੇ ਵਾਲਾ ਕੀ ਹੁੰਦਾ, ਕੁਲਵਿੰਦਰ ਉਦੋਂ ਕਹਿ ਰਿਹਾ ਸੀ, ਉਹ ਲਾਹੌਰੀ ਜੀਰਾ ਲੈ ਕੇ ਨਾ ਉਹ ਠੰਡੀਆਂ ਬੋਤਲਾਂ ਦੇ ਦਾਂਗੀ, ਹਨਾ?
ਲਾਹੌਰੀ ਜੀਰਾ।
ਠੀਕ ਹੈ ਦਮਨ, ਚਲੋ ਹੋ ਜਾਓ ਰੈਡੀ, ਫਿਰ ਕਰੋ ਕੰਮ ਧੰਦਾ।
ਕੱਪੜੇ।
ਹਾਂ, ਕੱਪੜਾ ਕੁਪੜਾ ਕੋਈ ਨਹੀਂ ਮਿਲਣਾ, ਇਹ ਭੁੱਲ ਜਾ। ਹੁਣ ਤੈਨੂੰ ਬਰਥਡੇ ਲੈ ਕੇ ਦਿੱਤਾ ਸੀ, ਹੁਣ ਅਗਲੇ ਬਰਥਡੇ ਦੇਖਾਂਗੇ।
ਕੀ ਹੋਇਆ ਮੰਮਾ?
ਬਰਥਡੇ ਤੇ ਕਿੰਨੇ ਕੁ ਚਾਰ ਟੌਪ ਲੈ ਕੇ ਦਿੱਤੇ।
ਨੋ, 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 ਨੋ। ਚਲੋ ਭਾਂਡੇ ਚੱਕੋ, ਛੇਤੀ ਕਰੋ, ਮਿੰਟ ਮਾਰੋ ਤੇ ਨਿਬੇੜੋ ਕੰਮ। ਮੇਰੀ ਰਸੋਈ ਰਹਿ ਗਈ ਸਾਫ਼ ਕਰਨੀ, ਮੈਂ ਰਸੋਈ ਸਾਫ਼ ਕਰ ਲਾਂ। ਦਮਨ, ਬੈੱਡ ਸ਼ੀਟਾਂ ਇੱਕ ਵਾਰੀ ਝਾੜ ਕੇ ਵਿਛਾ ਦਿਓ ਤੇ ਫਿਰ ਉਹ ਦੇਖੋ ਪੁੱਤਾ, ਚਾਦਰ ਵਿਛੀ ਨਹੀਂ ਚੰਗੀ ਤਰ੍ਹਾਂ।
ਸਾਰੀਆਂ। ਦਿਖਾਓ ਮੈਨੂੰ।
ਨਹੀਂ। ਆਹ ਦੇਖੋ, ਵਿੱਚ ਗੈਪ ਹੈ ਗੱਦਿਆਂ ਦੇ। ਆਹ ਦੱਸਿਓ ਜੀ ਤੁਸੀਂ ਵੀ ਕਮੈਂਟ ਕਰਕੇ। ਆਹ ਦੇਖੋ, ਚਾਦਰ ਐ ਵਿਛਦੀ ਹੁੰਦੀ ਚਾਦਰ।
ਤੇ ਵਿਛਾਈ ਐਵੇਂ ਹੀ ਹੈ।
ਨਹੀਂ।
ਤੁਸੀਂ ਹੋਰ ਖਿਲਾਰਤੀ, ਦੇਖਿਓ।
ਹੋਰ ਥੋੜੀ ਖਿਲਾਰੀ।
ਖਿਲਾਰਤੀ ਤੁਸੀਂ।
ਦਮਨ, ਏਸੀ ਔਨ ਹੀ ਹੈ, ਬਸ ਔਨ ਹੀ ਕਰਨਾ, ਉੱਤੋਂ ਔਨ ਹੈ। ਨਾ ਨਾ, ਕੰਮ ਨਹੀਂ ਹੋਣਾ, ਝਾੜੂ ਪੋਚਾ ਨਹੀਂ ਹੋਣਾ ਹੈਗਾ ਜੇ ਆਪਾਂ ਨੇ ਏਸੀ ਔਨ ਕਰਕੇ ਬਹਿ ਗਈਆਂ। ਫਿਰ ਤਾਂ ਆਪਾਂ ਬਸ ਏਸੀ ਥੱਲੇ ਹੀ ਬਵਾਂਗੇ, ਕੰਮ ਕਿੱਥੇ ਹੋਣਾ ਆਪਣੇ ਕੋਲ। ਤੇ ਇੱਧਰ ਆਪਾਂ ਦੀ ਮਲਾਈ ਪਈ ਸੀ ਤੇ ਆਪਾਂ ਨੇ ਦੇਸੀ ਘਿਓ ਬਣਾ ਲਿਆ। ਥੋੜਾ ਜਿਹਾ ਲਾਲ ਜ਼ਿਆਦਾ ਕਰ ਲਿਆ। ਦਮਨ, ਜ਼ਿਆਦਾ ਹੋ ਗਿਆ ਲਾਲ। ਅਵਤਾਰ ਦੇ ਕੰਮ ਦੇਖ ਲਓ, ਫੋਨ ਘਰੇ ਭੁੱਲ ਗਏ। Phone, phone. ਵਾਹ ਤੁਹਾਡੇ। ਉੱਤੇ ਆ ਜਾਓ। ਕਾਹਲੀ ਕਾਹਲੀ ਨਾਲੇ ਸਾਰਾ ਕੁਝ ਲੈ ਕੇ ਜਾਣਾ, ਪਰ ਫੇਰ ਵੀ ਕੁਛ ਨਾ ਕੁਛ ਤਾਂ ਭੁੱਲ ਹੀ ਜਾਣਾ। ਦਰਵਾਜ਼ਾ ਲਾ ਰੱਖਿਆ, ਮੈਂ ਉਧਰੋਂ ਦੀ ਆ ਗਈ ਪਿਛਲੇ ਦਰਵਾਜ਼ੇ। ਪਾਪਾ ਫੋਨ ਫੜਾਇਆ ਪਾਪਾ ਨੂੰ, ਥੱਲੇ ਭੱਜ ਕੇ ਜਾ। ਆਏ ਨਹੀਂ? ਉਹ ਆ ਗਿਆ, ਇੱਥੋਂ ਦੀ ਫੜਾ ਦੇ। ਹੁਣ ਤਾਂ ਤੂੰ ਉੱਧਰ ਹੀ ਬਹਿਣਾ ਨਾ। ਫੜ। ਚਲੋ ਜੀ, ਆਪਾਂ ਰੈਡੀ ਹੋ ਗਏ, ਸਾਰੇ ਕੰਮ ਕਰਨੇ, ਘਰ ਦੇ ਸਾਰੇ ਕੰਮ ਖਤਮ ਹੋ ਗਏ ਆਪਣੇ। ਤੇ ਮੈਂ ਜਾਣਾ ਅਨੂ ਦੇ ਨਾਲ ਨੀਚੇ, ਤੇ ਅਸੀਂ ਜਾਣਾ ਬਾਜ਼ਾਰ ਦੋਨਾਂ ਜਣੀਆਂ ਨੇ। ਤੇ ਗਰਮੀ ਇੰਨੀ ਕੁ ਜ਼ਿਆਦਾ ਨਾ, ਮੈਂ ਡਬਲ ਚੁੰਨੀ ਲੈ ਲਈ ਹੈ। ਇਹ ਤਾਂ ਮੈਂ ਕਿਹਾ ਆਪਾਂ ਮੂੰਹ ਤੇ ਰੱਖ ਲਾਂਗੇ ਹਨਾ, ਤੇ ਆਹ ਆਪਾਂ ਜਿਹੜੀ ਇਹ ਗਲ 'ਚ ਪਾ ਲਾਂਗੇ। ਦਮਨ, ਮੈਂ ਆਈ ਤੇ ਕੁਛ ਲੈ ਕੇ ਆਵਾਂ ਖਾਣ ਨੂੰ?
ਲੈ ਆਇਓ।
ਕੋਈ ਸਮੋਸਾ, ਕੁਛ?
ਨਹੀਂ,
ਸਮੋਸੇ ਤਾਂ ਗਰਮੀ 'ਚ ਜੀ ਨਹੀਂ ਕਰਦਾ। ਠੰਡਾ ਕੁਛ ਲੈ ਕੇ ਆਵਾਂਗੇ।
ਹਾਂ, ਆਈਸਕ੍ਰੀਮ ਲੈ ਆਇਓ।
ਆਈਸਕ੍ਰੀਮ ਤਾਂ ਇੱਥੋਂ ਆ ਕੇ ਲੈਣੀ ਪੈਣੀ, ਰਾਹ 'ਚ ਪਿਘਲ ਜਾਣੀ ਜਿੰਨੀ ਗਰਮੀ ਹੈ।
ਹਾਂ, ਇੱਥੋਂ ਆ ਕੇ ਲੈ ਲੈਣਾ।
ਮੇਰਾ ਪਰਸ ਦੇ ਦੇ, ਪਰਸ ਕਿੱਥੇ ਆ? ਪਰਸ ਦੀ ਲੋੜ ਨਹੀਂ, ਫੋਨ 'ਚ ਹੀ ਹੈਗਾ ਸਾਰਾ ਕੁਛ ਨਾ। ਤੇ ਐਨਕਾਂ ਕਿੱਥੇ ਨੇ?
ਪਤਾ ਨਹੀਂ, ਮੈਂ ਪਾ ਕੇ ਗਈ ਸੀ, ਉਹ ਪਈਆਂ ਨੇ।
ਦੂਜੀਆਂ ਕਿੱਥੇ ਨੇ?
ਆਹੀ ਪਾ ਕੇ ਦੂਜੀਆਂ ਵੱਡੀਆਂ ਨੇ, ਢਿੱਲੀਆਂ ਜਿਹੀਆਂ ਨੀਚੇ।
ਉਹ ਪਤਾ ਨਹੀਂ ਲੂਜ਼ ਕਿਉਂ ਹੋ ਗਈਆਂ ਨੇ ਹਨਾ। ਆਹ ਜਿਹੜਾ ਨਾ, ਇਹ ਪਲਾਸਟਿਕ ਵਧੀਆ, ਉਹ ਦੂਜੀ ਤਾਂ ਲੂਜ਼ ਹੋ ਜਾਂਦੀ ਹੈ। ਨਾਲੇ ਇੰਨੀਆਂ ਮਹਿੰਗੀਆਂ ਲਈਆਂ, 800 ਦੀਆਂ। ਤੇ ਇੱਕ ਮੇਰੀ ਭੈਣ ਪੁੱਛ ਰਹੀ ਕਮੈਂਟ ਕਰਕੇ ਕਿ ਦੱਸਿਓ ਜਿਹੜੀ ਵਾਚ ਲੈ ਕੇ ਆਏ ਹੋ ਕਿਹੜੀ ਕੰਪਨੀ ਦੀ, ਤੇ ਮੈਨੂੰ ਲੱਗਦਾ ਉਸ ਵਲੌਗ ਦੇ ਵਿੱਚ ਵੀ ਦੱਸਿਆ ਹੋਇਆ ਵੀ ਇਹ ਹੈਗੀ ਨੋਇਸ ਦੀ। ਮੈਂ ਉਹਦੇ ਵਿੱਚ ਵੀ ਦੱਸਿਆ ਜਿੱਦਣ ਲਿਆਂਦੀ ਨੋਇਸ ਦੀ, ਕੋਈ ਬਹੁਤ ਉਹ ਨਹੀਂ। ਮੇਰੀ ਹੈਗੀ ਸੀ ਪਹਿਲਾਂ, ਪਰ ਉਹ ਨਾ ਇੱਥੋਂ ਜਿਹੜੀ ਆਹ ਦਾ ਟੱਚ ਸਾਰਾ ਬਾਹਰ ਨਿਕਲ ਗਿਆ, ਬਾਹਰ ਆ ਗਈ ਸੀ, ਤੇ ਤਾਂ ਕਰਕੇ ਮੈਨੂੰ ਲੈਣੀ ਪਈ, ਨਹੀਂ ਤਾਂ ਮੈਂ ਲੈਣੀ ਨਹੀਂ। ਮੈਂ ਤਾਂ ਥੋੜ੍ਹਾ ਜਿਹਾ ਪਾਣੀ ਵੀ ਦੇ ਦੇ ਮੈਨੂੰ, ਗਰਮੀ ਬੜੀ ਹੈ।
ਦਮੂ, ਸਾਰਾ ਕੰਮ ਰੈਡੀ ਹੈ, ਤੂੰ ਸਿਰਫ ਅੰਦਰ ਬਹਿ ਜਾਣਾ, ਠੀਕ ਹੈ?
ਠੀਕ ਹੈ।
ਆ ਦੁੱਧ ਬਸ ਠੰਡਾ ਹੋ ਗਿਆ ਨਾ, ਫਰਿੱਜ 'ਚ ਰੱਖ ਦੇਣਾ।
ਠੀਕ।
ਇਹ ਮੈਂ ਕਮਲੀ ਰਮਲੀ ਜਿਹੀ ਬਣ ਕੇ।
ਕਿਹੜਾ ਦੇਖਦਾ ਹੈ?
ਦੇਖ, ਗਰਮੀ ਦੇਖਣ ਦੀ ਗੱਲ ਥੋੜੀ ਹੈ, ਗਰਮੀ ਕਰਕੇ ਮੈਨੂੰ ਪਤਾ। ਚਲੋ ਬਾਏ।
ਬਾਏ।
ਆ ਕੇ ਮਿਲਦੇ ਹਾਂ। ਇੱਧਰ ਦਮਨ ਵੀ ਸਾਡਾ ਫਰੈਸ਼ ਹੋ ਗਿਆ, ਗਰਮੀ ਨਾਲ ਮਾਰਿਆ, ਸਿਰ ਸੁਰ ਧੋ ਕੇ ਆ ਗਿਆ। ਚਲੋ ਹੁਣ ਤੁਸੀਂ ਬਹਿ ਜਾਓ, ਠੀਕ ਹੈ?
ਲਗਾਤਾਰ ਸਿਰ ਧੋ ਰਹੀ ਹਾਂ ਮੰਮਾ ਮੈਂ।
ਡੇਲੀ ਪੁੱਤ ਪਸੀਨਾ ਆਉਂਦਾ, ਡੇਲੀ ਸਿਰ ਧੋਵਦਾ ਗਰਮੀ ਦੇ ਵਿੱਚ ਤਾਂ। ਵਾਲਾਂ ਨੂੰ ਸਹੀ ਕਰ ਜ਼ਰਾ ਛੰਡ ਲਓ, ਠੀਕ ਹੈ? ਚੰਗਾ, ਬਾਏ। ਬਾਏ। ਜੀ ਕਰਨ ਡਿਆ ਚਾਹ, ਗਰਮੀ ਚ ਆਇਆ, ਚਾਹ ਪੀਏ। ਮੈਂ ਬਾਜ਼ਾਰ ਗਈ, ਮੇਰੀ ਬੱਸ ਹੋ ਗਈ ਸੱਚੀ, ਇੰਨੀ ਗਰਮੀ, ਇੰਨੀ ਗਰਮੀ, ਐ ਲੱਗਦਾ ਧੁੱਪ ਨੇ ਨਾ ਸਾਰਾ ਬੋਡੀ 'ਚ ਜਿੰਨੀ ਐਨਰਜੀ ਸੀ ਸਾਰੀ ਖਤਮ ਕਰਤੀ। ਮੈਂ ਉਦੋਂ ਦੀ ਆ ਕੇ ਨਾ ਥੋੜਾ ਚਿਰ ਮੈਂ ਬਾਹਰ ਬੈਠੀ, ਫੇਰ ਮੈਂ ਏਸੀ ਥੱਲੇ ਆਈ ਹਨਾ, ਤੇ ਨਾ ਮੇਰਾ ਪਾਣੀ ਪੀਣ ਨੂੰ ਦਿਲ ਕਰੇ ਤੇ ਨਾ ਮੇਰਾ ਚਾਹ ਪੀਣ ਨੂੰ ਦਿਲ ਕਰੇ। ਹੁਣ ਮੈਨੂੰ ਐ ਹੋ ਰਿਹਾ ਕਿ ਚਾਹ ਮਿਲ ਜੇ, ਪਰ ਸਰੀਰ 'ਚੋਂ ਐਨਰਜੀ ਸਾਰੀ ਖਤਮ ਹੋ ਗਈ ਹੈ।
ਤੁਹਾਨੂੰ ਕਿਹਨੇ ਕਿਹਾ ਸੀ ਜਾਣ ਨੂੰ?
ਪੁੱਤ ਜਾਣਾ ਜ਼ਰੂਰੀ ਸੀ, ਦੀਦੀ ਨਾਲ ਜਾਣਾ ਸੀ ਅਸੀਂ ਕੰਮ ਤੇ ਤਾਂ ਕਰਕੇ ਮੈਨੂੰ ਜਾਣਾ ਪਿਆ, ਨਹੀਂ ਤੇ ਮੈਂ ਨਾ ਜਾਂਦੀ। ਤੇ ਗਈਆਂ ਵੀ ਅਸੀਂ ਸਗੋਂ। ਮੈਂ ਕੱਲ ਨਿਊਜ਼ ਸੁਣਦੀ ਪਈ ਸੀ, ਕੱਲ ਨਿਊਜ਼ ਆ ਰਹੀ, ਕੱਲ ਕਿ ਪਰਸੋਂ ਆ ਰਹੀ, ਕਹਿੰਦੇ 12 ਵਜੇ ਤੋਂ ਲੈ ਕੇ 4 ਵਜੇ ਤੱਕ ਬਾਹਰ ਨਾ ਨਿਕਲੋ, ਹਨਾ।
ਆਇਆ ਸੀ।
ਤੇ ਕੰਮ ਵੀ ਬਹੁਤ ਜ਼ਰੂਰੀ ਸੀ, ਜਾਣਾ ਸੀ, ਨਹੀਂ ਤਾਂ ਔਖਾ ਹੋ ਜਾਣਾ ਸੀ। ਲੈ, ਤੇ 12 ਵਜੇ ਅਸੀਂ ਗਏ ਤੇ ਅਸੀਂ 1:30 ਵਜੇ ਆਈਆਂ, ਕਿਉਂਕਿ ਕੰਮ ਬੜਾ ਜ਼ਰੂਰੀ ਸੀ ਤੇ ਜਾਣਾ ਜ਼ਰੂਰੀ ਸੀ, ਹਨਾ। ਤੇ ਬਸ ਇੱਧਰ ਉੱਧਰ, ਬਸ ਜ਼ਿਆਦਾ ਕੰਮ ਨਹੀਂ, ਬਸ ਦੋ ਜਗ੍ਹਾ ਅਸੀਂ ਗਈਆਂ। ATM ਜਾਣਾ ਸੀ, ATM ਗਈਆਂ, ਪੈਸੇ ਤੇ ਮੈਂ ਪੈਸੇ ਕਢਾਏ ਨਹੀਂ, ਉਹਨੇ ਕਢਾ ਲਏ। ਥੱਲੇ ਦੀਦੀ ਤੇਰੀ ਨੇ ਪੈਸੇ ਕਢਾ ਲਏ ਤੇ ਮੈਂ ਕਢਾਏ ਨਹੀਂ ਹੈਗੇ। ਤੇ ਹੁਣ ਜਦੋਂ ਦੀ ਮੈਂ ਬਾਜ਼ਾਰੋਂ ਆਈ ਨਾ, ਮੇਰੀ ਤਾਂ ਐਂ ਲੱਗਦਾ ਐਨਰਜੀ ਖਤਮ ਹੋ ਗਈ ਸਾਰੀ ਬੋਡੀ ਦੀ, ਐ ਸਰੀਰ ਥੱਕਿਆ ਪਿਆ ਬਸ। ਹੁਣ ਦਾ ਦਮਨ ਨੂੰ ਆਪਾਂ ਨੇ ਆਰਡਰ ਲਾਣਾ ਹੈ ਜੀ, ਗਰਮ ਗਰਮ ਚਾਹ ਬਣਾ ਕੇ ਲਿਆ। ਦਮਨ ਕਹਿ ਰਹੀ ਮੈਂ ਨਹੀਂ ਬਣਾਣੀ। ਦਮਨ, ਮੈਂ ਕੈਮਰੇ ਤੇ ਦਿਖਾਵਾਂ ਤੈਨੂੰ ਫਿਰ? ਹੈਂ? ਲੈ, ਇਹ ਤਾਂ ਗਲਤ ਗੱਲ ਹੈ ਯਾਰ, ਤੂੰ ਕਹਿੰਦੀ ਮੈਂ ਨਹੀਂ ਬਣਾਣੀ ਹੈ। ਤੇ ਹੁਣ ਟਾਈਮ ਹੋ ਗਿਆ ਜੀ 4 ਵਜੇ ਦਾ ਤੇ ਸਾਡੇ ਘਰੇ ਪਿਆਜ਼ ਖਤਮ ਹੋਏ ਨੇ, ਪਿਆਜ਼ ਲੈ ਕੇ ਆਉਣੇ ਨੇ। ਮੈਂ ਲਿਆਉਂਗੀ। ਪਿਛਲੀ ਵਾਰ ਅਵਤਾਰ ਨੂੰ ਮੈਂ ਕਿਹਾ ਲਿਆਉਣ ਨੂੰ, ਨਿੱਕੇ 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 ਪਿਆਜ਼ ਚੱਕ ਲਿਆ, ਉਹਨਾਂ ਨੂੰ ਕੱਟਣ ਨੂੰ ਇੰਨਾ ਟਾਈਮ ਲੱਗਦਾ, ਇੰਨਾ ਟਾਈਮ ਲੱਗਦਾ, ਬਹੁਤ ਜ਼ਿਆਦਾ। ਉਹ ਪਿਆਜ਼ ਲੈ ਕੇ ਆਉਣੇ ਤੇ ਇੱਕ ਆਪਾਂ ਨੇ ਲਿਆਉਣੀਆਂ ਨੇ ਭਿੰਡੀਆਂ। ਭਿੰਡੀਆਂ ਖਾਣੀਆਂ ਨੇ ਮੈਨੂੰ? ਅੱਛਾ, ਰਾਤ ਨੂੰ ਭਿੰਡੀਆਂ ਬਣਾਵਾਂਗੇ ਕਿ ਦਾਲ?
ਭਿੰਡੀਆਂ ਹੀ ਠੀਕ ਨੇ।
ਭਿੰਡੀਆਂ ਨਾਲ ਥੋੜੇ ਫੁਲਕੇ। ਸਵੇਰੇ ਆਪਾਂ ਨੇ ਖਾਧੇ ਸੀ ਪਰੌਂਠੇ। ਦਮਨ ਬਣਾ ਘੈਂਟ ਜਿਹੀ ਚਾਹ ਹੁਣ। ਦਮਨ ਬੈਠਾ ਆਰਾਮ ਨਾਲ।
ਮੈਂ ਤਾਂ ਕੰਮ ਕਰ ਰਹੀ ਹਾਂ ਟਿਊਸ਼ਨ ਦਾ।
ਖਤਮ ਹੋ ਗਿਆ ਹੋਣਾ?
ਕਿੱਥੇ, ਹਜੇ ਤਾਂ ਸਟਾਰਟ ਕੀਤਾ ਹੈ।
ਹਾਂ, ਸਟਾਰਟ ਕੀਤਾ। ਦਿਖਾ, ਮੈਨੂੰ ਦਿਖਾ।
ਦੇਖ ਲਓ ਚਾਹੇ।
ਊਈਂ ਮਾਰੀ ਜਾਣਾ, ਊਈਂ ਮਾਰੀ ਜਾਣਾ।
ਚੈਪਟਰ 5 ਹੈ।
ਅੱਛਾ, ਅੱਜ ਤੇ ਦਮਨ ਦੀ ਹੁਣ ਜਿਹੜੀ ਟਿਊਸ਼ਨ ਦਾ ਟਾਈਮ ਜੀ ਸਵੇਰੇ ਮਾਰਨਿੰਗ ਦਾ ਹੋ ਗਿਆ। 7 ਵਜੇ ਦਮਨ ਟਿਊਸ਼ਨ ਜਾਂਦੀ ਤੇ 9:30 ਵਜੇ ਘਰੇ ਆਉਂਦੀ ਹੈ। ਸਵੇਰੇ ਸਵੇਰੇ ਠੀਕ ਹੈ ਕਿ ਗਰਮੀ ਬਹੁਤ ਜ਼ਿਆਦਾ ਤੇ ਸ਼ਾਮ ਨੂੰ 4। ਹੁਣ ਦੇਖ ਲਓ ਟਾਈਮ ਕਿੰਨਾ ਹੋਇਆ, ਮੈਂ ਉੱਥੇ ਵੇਖਣ ਦੀ ਹਾਂ, 4:45 ਹੋ ਗਏ ਨੇ, 4:45। ਇੱਥੇ ਤਾਂ ਉਲਟਾ ਦੇਖਦਾ ਹੋਣਾ ਹਨਾ।
ਰਾਤੀ 4:45 ਮਿੱਤਰਾਂ ਨੂੰ ਆ ਕਰ
ਕਰ ਗਈ। ਚਾਰ ਵੀ ਕੀ ਚਾਰ ਪੰਜ ਵੱਜਦੇ ਨੂੰ ਪੀ ਗਏ ਪੂਰਾ ਢੋਲ, ਐਵੇਂ ਕੁਛ ਗਾਣਾ ਸੀ।
ਹੂੰ।
ਤੇ 4:45 ਦਾ ਟਾਈਮ ਹੈ, ਪਰ ਬਾਹਰ ਇੰਨੀ ਗਰਮੀ ਹੋਈ ਪਈ ਨਾ, ਬਹੁਤ ਜ਼ਿਆਦਾ ਗਰਮੀ, ਬੁਰਾ ਹਾਲ ਹੋਇਆ ਪਿਆ। ਤੇ ਕੱਲ੍ਹ ਦੇ ਨਾ ਦਮਨ ਮੈਨੂੰ ਜਿੰਮ ਤੋਂ ਫੋਨ ਆਈ ਜਾ ਰਹੇ ਨੇ, ਜਿਹੜੀ ਜਿੰਮ ਮੈਂ ਜੁਆਇਨ ਕੀਤੀ ਸੀ ਨਾ, ਤੇ ਵਿੱਚ ਜਦੋਂ ਮੈਂ ਬਿਮਾਰ ਹੋ ਗਈ, ਡਿਸਕ ਦੀ ਪ੍ਰੋਬਲਮ ਹੋ ਗਈ ਸੀ ਮੈਨੂੰ, ਤੇ ਮੇਰੇ ਕੋਲ ਜਾਇਆ ਨਹੀਂ ਗਿਆ, ਮੈਂ ਛੱਡਤੀ ਸੀ ਹਨਾ। ਹੁਣ ਮੈਨੂੰ ਰੋਜ਼ ਫੋਨ ਕਰਦੇ, ਰੋਜ਼ ਮੈਨੂੰ ਫੋਨ ਕਰਦੇ, ਮੈਡਮ ਆਪ ਕਬ ਆ ਰਹੇ ਹੋ, ਮੈਡਮ ਆਪ ਤੁਸੀਂ ਕਦੋਂ ਆ ਰਹੇ ਹੋ, ਮੈਡਮ ਤੁਸੀਂ ਕਦੇ ਆ ਰਹੇ ਹੋ। ਤੇ ਮੈਂ ਰੋਜ਼ ਕਹਿ ਦਿੰਦੀ ਹਾਂ ਕੋਈ ਨਾ ਮੈਡਮ ਆਵਾਂਗੀ, ਮੈਂ ਆਵਾਂਗੀ। ਗਰਮੀ 'ਚ ਜੀਅ ਨਹੀਂ ਕਰਦਾ ਹੈਗਾ ਜਾਣ ਨੂੰ, ਜਾਂ ਸਵੇਰੇ ਸਵੇਰੇ ਲਾ ਕੇ ਆਵੇ ਹਨਾ ਦਮਨ।
ਹੂੰ।
ਲਿਆ ਦਮਨ ਅੱਜ ਮੈਨੂੰ ਨਾ ਉਹ ਦੇ ਨੇਲ ਸ਼ੇਪਰ ਦੇ, ਮੈਂ ਨੇਲ ਦੀ ਸ਼ੇਪ ਬਣਾਵਾਂ ਨਾਲੇ ਨੇਲ ਪੇਂਟ ਲਾਵਾਂ। ਅੱਜ ਮੂਡ ਜਿਹਾ ਬਣਿਆ ਹੋਇਆ, ਨਹੀਂ ਤੇ ਫਿਰ ਮੂਡ ਬਣਦਾ ਨਹੀਂ, ਫਿਰ ਜੀਅ ਨਹੀਂ ਕਰਦਾ ਹੈਗਾ। ਆਏ ਹਾਏ, ਅੰਦਰ ਤਾਂ ਆਹ ਲੈ ਕੇ ਬੈਠੇ ਆ, ਜੇ ਕਿਤੇ ਬਾਹਰ ਲੈ ਕੇ ਬਈਏ ਬੱਸ ਹੋ ਜੇ।
ਹੋਰ ਕੀ, ਪਿੱਤ ਹੋ ਜੂਗੀ।
ਹੈਂ? ਹੋਰ ਇੱਕ ਮੈਂ ਉਹ ਮੇਰੀ ਭੈਣ ਨੂੰ ਦੱਸਿਆ ਸੀ, ਰੋਜ਼ਮੈਰੀ ਵਾਟਰ ਮੰਗਵਾਉਣਾ।
ਰੋਜ਼ਮੈਰੀ?
ਰੋਜ਼ਮੈਰੀ ਨਹੀਂ,
ਰੋਜ਼ ਵਾਟਰ।
ਨਹੀਂ ਨਹੀਂ, ਰੋਜ਼ ਵਾਟਰ ਨਹੀਂ। ਮੈਂ ਸਕਰੀਨਸ਼ਾਟ ਲਿੱਤਾ ਹੋਇਆ, ਪਤਾ ਨਹੀਂ ਕੀ ਨਾਂ ਹੈ, ਰੋਜ਼ਮੈਰੀ, ਪਤਾ ਨਹੀਂ ਕਿਹੜਾ ਮੈਰੀ, ਉਹ ਮੰਗਵਾਉਣਾ ਵਾਲਾਂ ਵਾਸਤੇ ਮੈਨੂੰ ਦੱਸਿਆ।
ਰੋਜ਼ਮੈਰੀ ਤਾਂ ਸਕੂਲ ਦਾ ਨਾਮ ਹੈ।
ਅਰੇ ਸਕੂਲ ਦਾ ਨਾਂ ਨਹੀਂ ਹੈਗਾ। ਆ ਲੈਪਟਾਪ ਥੱਲੇ ਰੱਖਿਆ, ਭਾਵੇਂ ਟੁੱਟ ਜਾਂਦਾ। ਦਮਨ ਐ ਨਾ ਰੱਖਿਆ ਕਰੋ ਚੀਜ਼ਾਂ, ਫ੍ਰੀ ਨਹੀਂ ਆਉਂਦੀਆਂ ਹੈਗੀਆਂ, ਇੰਨੇ ਨੇ ਪੈਸੇ ਲੱਗੇ ਹੋਏ ਨੇ। ਐ ਰੱਖ ਰੱਖਿਆ ਥੱਲੇ, ਉੱਤੇ ਚਾਹੇ ਕੋਈ ਬਹਿ ਜੇ ਇਹਦੇ ਤੇ।
ਉਹ ਔਨ ਹੋ ਗਿਆ।
ਕਦੋਂ ਆਨ ਹੋਇਆ?
ਔਨ ਹੋ ਗਿਆ, ਔਨ ਹੋ ਕੇ ਬੰਦ ਹੋਇਆ। ਖੋਲੋ ਇਹਨੂੰ ਦੁਬਾਰਾ।
ਨਹੀਂ, ਵਾਹ ਤੁਹਾਡੇ। ਚੱਲ ਦਮਨ ਤੂੰ ਹੀ ਬਣਾ ਚਾਹ। ਮੈਂ ਲੈ ਉਹ ਦੇਖ ਲਓ ਸਾਹਮਣੇ ਟਾਈਮ ਆ ਗਿਆ 4, 4:45 ਦਾ। ਚਾਹ ਬਣਾ ਕੇ ਮੈਂ ਜਾ ਕੇ ਆਵਾਂਗੀ ਦੁਬਾਰਾ ਫਿਰ ਬਣਾਉਂਗੀ।
ਸ਼ਟ ਡਾਊਨ ਕਰ ਦਿਓ।
ਹੈ
ਇਹਨੂੰ ਸ਼ਟ ਡਾਊਨ ਕਰ ਦਿਓ।
ਕਰ ਦਿੰਦੀ ਹਾਂ। ਏਸੀ ਅੱਜ ਆਵਾਜ਼ ਹੀ ਬੜੀ ਕਰਨ ਡਿਆ, ਸ਼ਾਂ ਸ਼ਾਂ ਸ਼ਾਂ।
ਜਦੋਂ ਸਟਾਰਟ ਹੁੰਦਾ ਉਦੋਂ ਦੇਖਿਆ ਕਰੋ ਤੁਸੀਂ।
ਹੋਰ ਉਹਦਾ ਪੂਰਾ ਵਿੰਡੋ ਏਸੀ ਸਾਡਾ ਤਾਂ ਜਿਹੜਾ ਹੈਗਾ ਨਾ ਹਿਟਾਚੀ ਦਾ, ਇੰਨਾ ਰੌਲਾ ਪਾਉਂਦਾ ਨਾ, ਬਹੁਤ ਰੌਲਾ ਪਾਉਂਦਾ। ਮੇਰਾ ਜੀ ਕਰਦਾ ਇਹਨੂੰ ਪਟਾ ਕੇ ਦੂਜਾ ਲਵਾ ਲਈਏ, ਪਰ ਲਵਾ ਨਹੀਂ ਸਕਦੇ। ਤੁਹਾਨੂੰ ਪਤਾ ਕਿ ਆਪਾਂ ਰੈਂਟ ਤੇ ਬੈਠੇ ਹਾਂ, ਬਾਰ-ਬਾਰ ਪੱਟ ਪਟਈਆ ਕਰਨਾ ਸੌਖਾ ਨਹੀਂ ਹੈਗਾ। ਆ ਬੈਟਰੀ ਡਾਊਨ ਹੈ।
ਹੂੰ।
ਚਲੋ ਮੈਂ ਵੀਡੀਓ ਵੀ ਐਡਿਟ ਕਰਨੀ ਅੱਜ ਇਹਦੀ। ਕਦੇ ਕਦੇ ਜਦੋਂ ਜਦੋਂ ਮੇਰਾ ਮੂਡ ਬਣਦਾ ਨਾ, ਉਦੋਂ ਉਦੋਂ ਮੈਂ ਕਰ ਲੈਂਦੀ ਹਾਂ। ਮੈਨੂੰ ਕੁਝ ਦਿਖ ਹੀ ਕਿਉਂ ਨਹੀਂ ਰਿਹਾ?
ਤੇਰਾ ਲੈਪਟਾਪ ਆਪਾਂ ਨੇ ਕਰਤਾ ਸ਼ਟ ਡਾਊਨ, ਠੀਕ ਹੈ?
ਠੀਕ ਹੈ।
ਤੂੰ ਮਾਰ ਹੁਣ ਚਿੱਲ। ਨਾ ਤੂੰ ਔਨ ਹੀ ਰੱਖ ਰੱਖਿਆ ਸੀ ਇਹ?
ਨਹੀਂ, ਸ਼ਟ ਡਾਊਨ ਨਹੀਂ ਸੀ, ਜਦੋਂ ਤੁਸੀਂ ਖੋਲਤਾ ਸੀ ਨਾ, ਖੋਲ ਕੇ ਚੈੱਕ ਕਰ ਰਹੇ ਸੀ, ਟੁੱਟਿਆ ਤਾਂ ਨਹੀਂ।
ਬਟਨ ਇੱਥੋਂ ਦੱਬਾਂਗੇ ਤਾਂ
ਨਹੀਂ, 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 ਇਹ ਪਾਪਾ ਵਾਲਾ ਲੈਪਟਾਪ ਨਹੀਂ ਹੈਗਾ, ਪਾਪਾ ਬਟਨ ਦੱਬ ਕੇ ਹੁੰਦਾ।
ਪਾਪਾ ਵਾਲਾ ਤਾਂ ਇੱਥੋਂ ਆਪਾਂ ਦੱਬਦੇ ਤਾਂ ਹੁੰਦਾ। ਲੈ ਦਮਨ ਲਿਆ ਫਿਰ ਉੱਠ, ਬਣਾ ਚਾਹ ਥੋੜੀ, ਪੀ ਕੇ ਫਿਰ ਆਪਾਂ ਚੱਲੀਏ। ਇਹਨੂੰ ਪਾ, ਬੈਗ 'ਚ ਪਾ ਲਿਆ। हमें पकड़ाओ कैमरे की कमान और आप उठो और चाय बना के लाओ, ਘੈਂਟ ਜਿਹੀ चाय बना के लाओ।
मेरे से नहीं बनेगी।
ਕਿਉਂ ਨਹੀਂ ਬਣੇਗੀ? ਨਹੀਂ, ਮੇਰਾ ਪੁੱਤ ਬਹੁਤ ਸਿਆਣਾ, ਮਿੰਟ ਲਾਉਂਦਾ ਹੁੰਦਾ। ਸਿਮਰਨ ਨੂੰ ਬਹੁਤ ਸ਼ੌਂਕ ਹੁੰਦਾ ਹੈ। ਮੰਮਾ ਚਾਹ ਪੀਣੀ? 5 ਵਜੇ ਚਾਹ ਬਣਾਵਾਂ?
ਚਲਾਇਓ ਮੰਮਾ।
ਹੁਣ ਕੀ ਵੇਖਣਾ ਟੀਵੀ, ਸਾਰੀ ਦੁਪਹਿਰ ਐਂ ਕੱਢਤੀ ਆਪਾਂ ਨੇ।
ਗਾਣੇ ਲਾਵਾਂਗੇ, ਗਾਣੇ, ਗਾਣੇ, ਗਾਣੇ।
ਮੈਂ ਨਾ ਆਪਣਾ ਕੱਲ੍ਹ ਵਾਲਾ ਵਲੌਗ ਐਡਿਟ ਕਰਨ ਡਈ ਹਾਂ ਤੇ ਉਹ 'ਚ ਮੈਂ ਵੇਖਣ ਡਈ, ਮੈਂ ਇੰਨੀ ਮੋਟੀ ਲੱਗ ਰਹੀ ਜਦੋਂ ਮੈਂ ਟੀ-ਸ਼ਰਟ ਪਾ ਕੇ ਕਰੇਲੇ ਕਰੇਲੇ ਭਰਦੀ ਪਈ ਹਾਂ। ਮੈਂ ਵੀਡੀਓ ਦੇਖੀ, ਐਡੀ ਮੋਟੀ ਤਾਂ ਮੈਂ ਹੈ ਨਹੀਂ, ਟੀ-ਸ਼ਰਟ ਮੈਂ ਪਾਈ ਹੋਈ ਸੀ ਅਵਤਾਰ ਦੀ, ਤੇ ਉਹਦੇ ਕਰਕੇ ਉਹਦੇ 'ਚ ਬਹੁਤ ਜ਼ਿਆਦਾ ਹੀ, ਮਤਲਬ ਬਹੁਤ ਜ਼ਿਆਦਾ ਹੀ ਹੱਦੋਂ ਵੱਧ ਕੇ, ਬਾਕੀ ਪਤਾ ਨਹੀਂ ਕੁਝ ਕੈਮਰੇ ਕਰਕੇ ਲੱਗ ਰਿਹਾ ਇਹ, ਸਾਈਡ ਤੋਂ ਕੈਮਰਾ ਲੱਗਾ ਸੀ ਤਾਂ ਕਰਕੇ। ਤੇ ਹੁਣ ਮੈਨੂੰ ਦੱਸਿਓ ਕਿ ਉੱਥੇ ਤਾਂ ਮੈਂ ਬੜੀ ਮੋਟੀ ਲੱਗ ਰਹੀ ਹਾਂ, ਮੋਟੀ ਤਾਂ ਮੈਂ ਹੈ ਨਹੀਂ ਯਾਰ। ਆਹ ਸੂਟ ਮੈਂ ਕਰਵਾਇਆ ਸਟਿਚ, ਇਹ ਵੀ ਮੈਨੂੰ ਲੂਜ਼ ਹੋ ਗਿਆ ਬਹੁਤ ਜ਼ਿਆਦਾ। ਇਹ ਤਾਂ ਕਮਲਾ ਰਮਲਾ ਜਿਹਾ ਬਣ ਗਿਆ ਸੂਟ, ਹਨਾ? ਆਹ ਦੇਖ, ਅੱਗੋਂ ਦੇਖ, ਖੁੱਲਾ ਹੋ ਗਿਆ।
ਮੈਨੂੰ ਸਵਾ ਦਿੰਦੇ ਇਸ ਤੋਂ ਚੰਗਾ।
ਪਿਆ ਸਵਾ ਦਾਂ ਇੱਕ?
ਹਾਂ, ਸਵਾ ਦੋ।
ਦਮਨ ਜਦੋਂ ਚਾਹ ਨੂੰ ਮੰਨਣ ਡਿਆ, ਮੈਨੂੰ ਕਹਿੰਦਾ ਆਪਾਂ ਨਾ ਸ਼ੇਕ ਬਣਾ ਕੇ ਪੀ ਲੈਂਦੇ ਹਾਂ, ਚਾਹ ਨਹੀਂ ਪੀਂਦੇ। ਦਮਨ, ਆਪਣਾ ਨੈਟਫਲਿਕਸ ਚੱਲਦਾ, ਉਹ 'ਚ ਮੂਵੀ ਮੂਵੀ ਦੇਖ ਲਓ ਕੋਈ।
ਉਹ ਰਾਤ ਨੂੰ ਦੇਖਾਂਗੇ ਪੂਰਾ ਸੀਨ ਜਿਹਾ ਬਣਾ ਕੇ।
ਚੱਲ ਠੀਕ ਹੈ, ਪਾਪਾ ਆ ਜਾਣਗੇ ਨਾ ਫਿਰ ਦੇਖਾਂਗੇ, ਠੀਕ ਹੈ?
ਤੇ ਉਹ ਮੰਮਾ, ਆਪਣੇ ਕੋਲ ਟੀਵੀ ਵੀ ਮਿਤਾਸ਼ੀ ਦਾ ਹੈ ਤੇ ਏਸੀ ਵੀ ਹਿਟਾਚੀ ਦਾ ਹੈ।
ਹਿਟਾਚੀ ਤੇ ਮਿਤਾਸ਼ੀ ਬੜਾ ਫਰਕ ਹੈ, ਐਮ ਤੇ ਉਹ ਐਚ ਤੇ।
ਨਹੀਂ, ਫਿਰ ਵੀ ਪ੍ਰੋਨਾਂਸ ਕਰਨ।
ਮਿਤਾਸ਼ੀ, ਹਾਂ, ਸੇਮ ਤੇ ਹੋ ਗਿਆ। ਰਿਮੋਟ ਕਿੱਥੇ ਆ?
ਆ ਪਿਆ ਹੈ ਬੈੱਡ ਦੀ ਢੋਹ ਤੇ।
ਮੈਂ ਗਰਮੀ ਚ ਗਈ ਨਾ ਜਦੋਂ ਬਾਜ਼ਾਰ, ਪੈਰ ਮੇਰੇ, ਮੈਂ ਪਾ ਰੱਖੇ ਸੀ ਸਲੀਪਰ ਤੇ ਪੈਰ ਮੇਰੇ ਸੜ ਗਏ। ਮੈਂ ਹੁਣ ਨਾ ਜਰਾਬਾਂ ਪਾ ਕੇ ਚੱਲੀ ਹਾਂ, ਪੂਰਾ ਸਾੜਾ ਲੱਗੇ। ਫੈਸ਼ਨ ਥੋੜੀ ਦੇਖਣਾ, ਹਨਾ?
आप कितना भी ऑफ सेंटर रहे, हमेशा सेंटर ऑफ अट्रैक्शन।
ਪੱਖਾ ਕਿਵੇਂ ਦਾ?
ਉਹੀ ਹੈ, ਭਾਰੀ ਜਿਹਾ ਹਵਾ ਤਾਂ ਕੀ ਦਿੰਦਾ ਹੋਣਾ।
बनाए हर सेल्फी को पिक्चर
ਇਹ ਕਾਪੀਰਾਈਟ ਨਹੀਂ ਆਉਂਦਾ?
ਨਾ, ਨਾ।
ਹੈਂ?
ਨਾ, ਨਾ।
ਰਿਮੋਟ ਦਾ ਫੜਾ, ਰਿਮੋਟ ਕਿੱਥੇ ਆ?
ਢੋਹ ਤੇ ਪਿਆ ਕੇ।
ਆ ਮੈਂ ਰਿਮੋਟ ਦਿਖਾਵਾਂ ਤੁਹਾਨੂੰ। ਆਹ ਦੇਖੋ ਫਤਿਹ ਨੇ ਇਹਦਾ ਕੀ ਹਾਲ ਕੀਤਾ।
ਖਾ ਖਾ।
ਇਹਨੂੰ ਨਾ ਬੈਠਾ ਬੈਠਾ ਐ ਟੁੱਕ ਟੁੱਕ ਕੇ, ਜਦੋਂ ਧਿਆਨ ਕਿਤੇ ਹੁੰਦਾ ਨਾ, ਰਿਮੋਟ ਮੂੰਹ 'ਚ ਪਾ ਕੇ ਟੁੱਕ ਟੁੱਕ ਕੇ ਸਾਰਾ ਖਾ ਲਿਆ, ਪਿੱਛੋਂ ਉਹਦਾ ਢੱਕਣ ਟੁੱਕਣ ਸਾਰਾ ਗਾਇਬ ਆ, ਦੇਖ।
ਹਾਏ।
ਕੀ ਹੋ ਗਿਆ?
ਰਿਮੋਟ ਨੂੰ ਕੀ ਹੋ ਗਿਆ?
ਨਹੀਂ ਨਹੀਂ, ਉਹ ਸੈੱਲ ਸੈੱਟ ਕਰੋ।
ਠੀਕ ਹੈ।
ਸੈੱਲ ਕਰੋ ਸੈੱਟ।
ਤਰਲ ਸਰੰਗਾ ਮੇਰੇ ਕੋ ਪਿਆਰ ਆਤਾ। ਉਹ ਯਾਰ,
ਚੱਲ ਤਰਲ ਸਰੰਗਾ, ਖੜਾ ਹੋ, ਖੜਾ ਹੋ ਜਾ। ਹੈਂ? ਮੈਂ ਨਹੀਂ, ਹਜੇ ਟਾਈਮ
ਵਗੈਰਾ ਗਵਾਚ ਗਏ, YouTube ਵਗੈਰਾ।
5 ਵੱਜ ਗਏ ਹੈਂ।
YouTube ਵਗੈਰਾ ਗਵਾਚ ਗਏ।
ਲਿਆਓ ਮੈਂ ਲੱਭਾਂ। ਇਹ ਕੀ ਹੋਇਆ?
ਕੀ ਪਤਾ ਕੀ ਹੋਇਆ?
ਇਹ ਐਂ YouTube ਕਿਉਂ ਨਹੀਂ ਚੱਲ ਰਿਹਾ? ਪਿੱਛੇ ਜਾ, ਬੈਕ ਜਾ, ਬੈਕ ਜਾ।
ZEE5 ਹੈ।
ਸਾਨੂੰ ਟੀਵੀ ਦੇਖਣ ਦਾ ਬਿਲਕੁਲ ਸ਼ੌਂਕ ਨਹੀਂ ਹੈਗਾ। ਅਸੀਂ ਕਦੇ ਹੀ ਹੈ ਟੀਵੀ ਲਾ ਲੈਂਦੇ ਹਾਂ, ਕੋਈ ਸ਼ੌਂਕ ਨਹੀਂ ਸਾਨੂੰ ਟੀਵੀ ਦੇਖਣ ਦਾ, ਨਹੀਂ ਤਾਂ ਕਈ
ਉਹ ਪਿਆ ਪਿਆ ਖਰਾਬ ਹੀ ਹੋ ਜਾਂਦਾ, ਕਦੇ ਕੁਛ ਹੋ ਜਾਂਦਾ, ਕਦੇ ਕੁਛ ਹੋ
ਪਿਆ। ਦੋ ਵਾਰੀ ਇਹ ਖਰਾਬ ਹੋ ਗਿਆ ਸੀ, ਕਿਉਂਕਿ ਅਸੀਂ ਇਹਨੂੰ ਲਾਈਦਾ ਹੀ ਨਹੀਂ, ਲਾਈਦਾ ਹੀ ਬਹੁਤ ਘੱਟ ਆ। ਪਹਿਲਾਂ ਬੜਾ ਸ਼ੌਂਕ ਹੁੰਦਾ ਸੀ ਕੁਆਰੇ ਹੁੰਦੇ ਟੀਵੀ ਵੇਖਣਾ, ਹੁਣ ਤਾਂ ਰਿਹਾ ਹੀ ਨਹੀਂ ਸ਼ੌਂਕ।
ਯਾਰ, ਕੀ ਚੱਲੀ ਜਾ ਰਿਹਾ ਹੈ? ਕੁਛ ਨਹੀਂ ਸਮਝ ਆ ਰਿਹਾ।
ਮੈਨੂੰ ਫੜਾ ਰਿਮੋਟ।
ਨਹੀਂ ਨਹੀਂ, ਮੇਰੇ ਚੱਲਣ ਨਾਲ ਨਹੀਂ ਚੱਲ ਰਿਹਾ, ਤੁਹਾਡੇ ਚੱਲਣ ਨਾਲ ਹੀ ਚੱਲ ਰਿਹਾ। ਕਿਉਂ?
ਦੂਰ ਬੈਠੀ ਮੈਂ ਲੱਗ ਗਿਆ।
ਆ ਕੀ ਹੋਇਆ?
ਐਵੇਂ ਨੈਟਵਰਕ ਨਹੀਂ ਆ ਰਿਹਾ।
ਨੈਟਵਰਕ ਤਾਂ ਆ ਰਿਹਾ ਹੈ।
ਆਹੀ ਪਿੱਛੇ ਚੱਲ, YouTube ਹੋਊਗਾ। ਇਹ ਹੋਰ ਚੱਲ ਪਿੱਛੇ। ਆ YouTube ਹੀ ਹੈ ਸ਼ਾਇਦ, ਖੜ ਜਾ। ਤਾਂ ਕਰ।
ਇਹ ਰੁਕ ਜਾ, ਲਾ ਕੇ ਦੇਖਦੇ ਹਾਂ।
ਆਈਡੀਆ।
ਯਾਰ, YouTube delete ਡਲੂਟ ਤਾਂ ਨਹੀਂ ਵੱਜ ਗਿਆ? ਨਹੀਂ ਤਾਂ ਕਾਫੀ ਐਪ ਹੁੰਦੇ ਸੀਗੇ। ਉਹ ਆ ਗਿਆ, ਆ ਗਿਆ, ਆ ਗਿਆ।
ਆ ਗਿਆ, ਦੇਖਿਆ, ਮੇਰਾ ਆਈਡੀਆ ਸੀ ਕਿ ਮੈਂ ਕਿਹਾ ਹੈਗਾ ਤੀਜੇ ਚੌਥੇ ਨੰਬਰ ਤੇ।
ਤੁੱਕਾ ਲੱਗ ਗਿਆ ਤੁਹਾਡਾ, ਤੁੱਕਾ। ਗਾਣੇ ਲਾਨੇ ਆ, ਕਿਸੇ ਦੇ ਨਹੀਂ ਵਲੌਗ ਦੇਖਣੇ। ਆਹ ਲੈ।